ਹਾਂਜੀ ਮਿੱਤਰੋ, ਆਪਣੇ ਢਿੱਲੋਂ ਸਾਹਿਬ ਤਿਆਰ ਕਰ ਰਹੇ ਨੇ ਪਸ਼ੂਆਂ ਦੇ ਨਹਾਉਣ ਵਾਸਤੇ ਟੋਭਾ, ਛੋਟਾ ਟੋਭਾ ਜਿਹੜਾ ਆਪਣੇ ਘਰੇ ਪੱਟਿਆ ਹੁੰਦਾ, ਘਰ ਦੇ ਪਸ਼ੂਆਂ ਦੇ ਨਹਾਉਣ ਵਾਸਤੇ ਟੋਭਾ ਤਿਆਰ ਕਰ ਰਹੇ ਨੇ। ਦੇਖੋ ਜੀ, ਇਹਦਾ ਕੰਮ ਚੱਲ ਰਿਹਾ ਹੈਗਾ। ਤੇ ਮਿੱਤਰੋ, ਇਹ ਟੋਭਾ ਬਣਾਇਆ ਗਾ 20 ਫੁੱਟ ਲੰਮਾ ਤੇ 14-15 ਫੁੱਟ ਚੌੜਾ, ਤੇ ਜਿਹਦੇ ਖਰਚੇ ਦੀ ਗੱਲ ਕਰੀਏ ਤਾਂ 5000 ਇੱਟ ਲੱਗੂਗੀ ਇਹ 'ਤੇ। ਤੇ 4.5 ਫੁੱਟ ਉੱਚਾ ਇਹ ਡੂੰਘਾ ਕਹਿ ਸਕਦੇ ਹਾਂ ਆਪਾਂ। ਤੇ ਬਾਕੀ ਮਿਸਤਰੀਆਂ ਤੇ ਲੇਬਰ ਦੇ ਪੈਸੇ ਲਾ ਕੇ 15,000 ਰੁਪਈਆ ਉਹ ਲੱਗੂਗਾ, ਤੇ 15-16 ਹਜ਼ਾਰ ਦਾ ਸੀਮਿੰਟ ਬਰੇਤੀ ਲੱਗ ਜੂ ਇਹ 'ਤੇ। ਤੇ ਮਿੱਤਰੋ ਵੀ ਇਹ ਟੋਟਲ 80,000 ਜਿਹੜਾ ਟੋਭਾ ਆਪਣਾ ਐਨ ਕੰਪਲੀਟ ਹੋ ਜੂਗਾ। ਤੇ ਦੇਖੋ ਬਈ, ਇਹ ਘਰ ਦੇ ਪਸ਼ੂ ਦੇ ਨਹਾਉਣ ਵਾਸਤੇ ਬਹੁਤ ਵਧੀਆ ਚੀਜ਼ ਆ। ਇਹਦੇ ਵਿੱਚ ਕੁੰਡੇ ਵੀ ਲੱਗੇ ਹੋਏ ਨੇ, ਦੇਖੋ ਕੁੰਡਿਆਂ ਨਾਲ ਪਸ਼ੂ ਨੂੰ ਬੰਨ੍ਹ ਵੀ ਸਕਦੇ ਹਾਂ। ਤੇ ਬਸ ਕੱਲ੍ਹ ਨੂੰ ਇਹਦੇ ਵਿੱਚ ਪਾਣੀ ਛੱਡ ਦਾਂਗੇ। ਟੋਭਾ ਤਿਆਰ ਹੋ ਗਿਆ ਆਪਣਾ ਐਨ। ਕਹਿੰਦੇ ਮੇਰੇ ਵੀਰੋ, ਗਰਮੀ 'ਚ ਦੁੱਖ ਤੋੜ ਪਸ਼ੂਆਂ ਵਾਸਤੇ ਚੀਜ਼ ਬਣ ਗਈ ਜਮਾਂ। ਦੇਖੋ ਜੀ, ਇਹਦੇ ਵਿੱਚ ਪਾਣੀ ਛੱਡਿਆ ਹੋਇਆ, ਦੇਖੋ ਵੀ ਇੰਨਾ ਕੁ ਭਰ ਸਕਦਾ। ਦੇਖੋ ਐਂ ਪਸ਼ੂ ਇਹਦੇ ਵਿੱਚ ਮਾਰਨਗੇ ਕਦਾੜੀਆਂ, ਲੈਣਗੇ ਨਜ਼ਾਰਾ ਗਰਮੀ ਦਾ।
ਚਰਨ।
ਦੇਖੋ ਜੀ, ਦੁੱਖ ਤੋੜਦੇ ਪਸ਼ੂਆਂ ਦੇ ਢਿੱਲੋਂ ਸਾਹਿਬ ਹੋਰਾਂ ਨੇ।